ਹਾਂਜੀ, ਅੱਜ ਆਪਾਂ ਰੋਜ਼ Bullion Rose ਬਣਾ ਕੇ ਤਿਆਰ ਕਰਾਂਗੇ। ਹਾਂਜੀ, ਹੁਣ ਆਪਾਂ ਦੋ ਦੇਖੋ ਬਣਾ ਲਏ ਸਟਿਚ ਬੁਲੀਅਨ ਦੇ, ਤੇ ਅੱਗੇ ਆਪਾਂ ਬਣਾਵਾਂਗੇ। ਤੇ ਬਹੁਤ ਹੀ ਸੌਖਾ ਤੇ ਈਜੀ ਜਿਹਾ ਤਰੀਕਾ। ਇੱਥੋਂ ਆਪਾਂ ਬਚਾ ਲਓ, ਇਹਦੇ ਅੱਧ ਤੋਂ ਚੱਕਾਂਗੇ ਸੂਈ ਇਸ ਤਰੀਕੇ ਨਾਲ। ਇੱਥੇ ਆਪਾਂ ਚੱਕਾਂਗੇ, ਇਹਦੇ ਜਿੱਥੇ ਆਪਾਂ ਧਾਗਾ ਕੱਢਿਆ ਬਸ ਉੱਥੇ ਨੁੱਕਰ ਤੇ ਕੱਢ ਲਈ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਰੋਜ਼ ਨੂੰ ਕੰਪਲੀਟ ਕਰਾਂਗੇ। ਇੱਥੇ ਆਪਾਂ ਤੇਰਾਂ ਵਾਰ ਲਵਾਂਗੇ, ਤੇਰਾਂ ਵਾਰ ਆਪਾਂ ਇੱਦਾਂ ਉਹ ਕਰਨਾ। ਇੱਥੋਂ ਆਪਾਂ ਪਕੜ ਕੇ ਨਾ ਇੱਦਾਂ ਇਹ ਫੇਰ ਸਟਿਚ ਨੂੰ ਕਸ ਪਾ ਲੈਣਾ। ਹੁਣ ਨੀਚੇ ਸੂਈ ਕੱਢਾਂਗੇ। ਹਾਂਜੀ, ਆਪਾਂ ਨਾਲ ਨਾਲ ਗੱਲਾਂ ਕਰਾਂਗੇ। ਹੁਣ ਇਹ ਅੱਧ ਅੱਧ ਦੇ ਵਿੱਚ ਹੀ ਨਿਕਲੂਗਾ। ਤੇ ਆਪਾਂ ਸਾਰੇ ਦੇਖੋ ਕਮੈਂਟਾਂ ਦੇ ਵਿੱਚ ਦੱਸਿਓ। ਦੇਖੋ, ਕਹਿ ਦਿੰਦੇ ਆ ਨਾ, ਕਹਾਵਤ ਹੈ ਵੀ ਔਰਤ ਮਰਦ ਦੇ ਪੈਰ ਦੀ ਜੁੱਤੀ ਹੈ। ਕਹਿੰਦੇ ਹੁੰਦੇ ਆ ਨਾ ਵੀ ਔਰਤ ਆ ਜਿਹੜੀ ਉਹ ਮਰਦ ਦੇ ਪੈਰ ਦੀ ਜੁੱਤੀ ਹੈ ਨਾ ਕਿਹਾ ਜਾਂਦਾ। ਤੇ ਇਹ ਕਹਾਵਤ ਉਲਟ ਹੈ ਵੀ ਮਰਦ ਔਰਤ ਦੇ ਪੈਰ ਦੀ ਜੁੱਤੀ ਹੈ, ਔਰਤ ਮਰਦ ਦੇ ਪੈਰ ਦੀ ਜੁੱਤੀ ਨਹੀਂ ਹੈਗੀ। ਕਿਉਂਕਿ ਦੇਖੋ, ਜਦੋਂ ਇੱਕ ਔਰਤ ਦੇ, ਰੱਬ ਨਾ ਕਰੇ ਕਿਸੇ ਦੇ ਪਰਿਵਾਰ ਦੇ ਵਿੱਚ ਹੈ ਨਾ ਇੱਦਾਂ ਦੁੱਖ ਨਾ ਆਵੇ, ਕਿਸੇ ਵੀ ਧੀ ਔਰਤ ਦੇ ਪਤੀ ਰੱਬ ਨਾ ਖੋਵੇ, ਜਦੋਂ ਔਰਤ ਦਾ ਪਤੀ ਹੈ ਨਾ, ਕਈ ਵਾਰ ਡੈਥ ਹੋ ਜਾਂਦੀ ਹੈ ਕਈਆਂ ਦੇ, ਅਤੇ ਔਰਤ ਇਕੱਲੀ ਆਪਣੇ ਬੱਚਿਆਂ ਨੂੰ ਪਾਲ ਲੈਂਦੀ ਹੈ ਹੈ ਨਾ। ਉਹ ਉਹ ਆਪਦੇ ਬੱਚਿਆਂ ਨੂੰ ਪਿਤਾ ਦੀ ਥਾਂ ਵੀ ਖੜ੍ਹਦੀ ਹੈ ਅਤੇ ਮਾਤਾ ਦੀ ਥਾਂ ਤਾਂ ਖੜ੍ਹਨਾ ਹੀ ਖੜ੍ਹਨਾ ਹੈ ਨਾ ਔਰਤ ਨੇ, ਅਤੇ ਉਹ ਪਿਤਾ ਬਣ ਕੇ ਪਾਲਦੀ ਹੈ। ਜਿੱਥੇ ਪਿਤਾ ਦੀ ਕਮੀ ਮਹਿਸੂਸ ਹੁੰਦੀ ਹੈ ਬੱਚਿਆਂ ਨੂੰ, ਉੱਥੇ ਉਹ ਪਿਤਾ ਵਾਲੀ ਜਗ੍ਹਾ ਲੈਂਦੀ ਹੈ, ਰੋਲ ਅਦਾ ਕਰਦੀ ਹੈ। ਅਤੇ ਜਿੱਥੇ ਮਾਤਾ ਦੀ ਹੈ ਨਾ ਮਹਿਸੂਸ ਹੁੰਦੀ ਹੈ, ਅਤੇ ਉੱਥੇ ਉਹ ਮਾਤਾ ਵਾਲਾ ਤਾਂ ਕਰਨਾ ਹੀ ਕਰਨਾ ਜਦੋਂ ਔਰਤ ਹੈ ਨਾ। ਅਤੇ ਜਦੋਂ ਇੱਕ ਪਤੀ ਦੀ ਮਤਲਬ ਕਿ ਪਤੀ ਦੀ ਹੈ ਨਾ ਔਰਤ ਵੀ ਜਿਹੜੀ ਉਹਦੀ ਪਤਨੀ ਆ ਉਹਦੀ ਡੈਥ ਹੋ ਜਾਂਦੀ ਆ, ਤਾਂ ਪਤੀ ਔਰਤ ਦੀ ਥਾਂ ਨਹੀਂ ਲੈਂਦਾ ਹੈ ਨਾ। ਅਕਸਰ ਆਪਾਂ ਦੇਖਦੇ ਹੀ ਹਾਂ ਆਪਣੇ ਸਮਾਜ ਦੇ ਵਿੱਚ, ਪਤੀ ਕੀ ਕਰਦਾ, ਦੂਸਰੀ ਸ਼ਾਦੀ ਕਰਦਾ, ਅਤੇ ਪਤੀ ਨੂੰ ਕੀ ਕਿਹਾ ਜਾਂਦਾ ਵੀ ਤੂੰ ਦੂਜਾ ਵਿਆਹ ਕਰਾ ਲਾ ਹੈ ਨਾ, ਅਤੇ ਵੀ ਤੇਰੇ ਬੱਚਿਆਂ ਦਾ ਔਖਾ ਉਹਦਾ ਭਵਿੱਖ ਹੈ ਨਾ, ਵੀ ਅੱਗੇ ਕਿਵੇਂ ਇਹ ਕਿਵੇਂ ਉਹ ਕਰਨਗੇ। ਅਤੇ ਆਪਾਂ ਕਹਾਵਤ ਦੇ ਵਿੱਚ ਕਿਵੇਂ ਕਹਿ ਦਿੰਦੇ ਹਾਂ ਵੀ ਔਰਤ ਮਰਦ ਦੇ ਪੈਰ ਦੀ ਜੁੱਤੀ ਆ। ਨਹੀਂ, ਮਰਦ ਔਰਤ ਦੇ ਪੈਰ ਦੀ ਜੁੱਤੀ ਹੈ, ਕਿਉਂਕਿ ਮਰਦ ਦੂਸਰਾ ਵਿਆਹ ਕਿਉਂ ਕਰਾਉਂਦਾ ਫਿਰ? ਉਹ ਇਕੱਲਾ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਹੈਂਡਲ ਕਰਦਾ? ਇਕੱਲਾ ਕਿਉਂ ਨਹੀਂ ਉਹ ਜਿੱਥੇ ਪਿਓ ਵਾਲਾ ਦਰਜਾ ਉਹ ਤਾਂ ਦੇਣਾ ਹੀ ਦੇਣਾ, ਜਿੱਥੇ ਮਾਂ ਵਾਲਾ ਦਰਜਾ ਉਹ ਵੀ ਦੇਵੇ ਨਾ, ਉੱਥੇ ਵੀ ਖੜ੍ਹੇ ਨਾ ਫਿਰ ਮਰਦ। ਔਰਤ ਉੱਥੇ ਵੀ ਖੜ੍ਹਦੀ ਹੈ ਜਿੱਥੇ ਮਾਂ ਦਾ ਦਰਜਾ ਦੇਣਾ ਅਤੇ ਨਾਲੇ ਜਿੱਥੇ ਪਿਤਾ ਦਾ ਉਹਨੂੰ ਹੱਕ ਦੇਣਾ ਹੈ ਨਾ ਬੱਚਿਆਂ ਨੂੰ, ਉੱਥੇ ਦੋਨੇ ਰੋਲ ਅਦਾ ਕਰਦੀ ਹੈ। ਅਤੇ ਮਰਦ ਕਿਉਂ ਨਹੀਂ ਕਰਦਾ ਫਿਰ? ਇੰਨਾ ਫਰਕ ਕਿਉਂ? ਫਿਰ ਕਿਉਂ ਕਿਹਾ ਜਾਂਦਾ ਵੀ ਔਰਤ ਮਰਦ ਦੇ ਪੈਰ ਦੀ ਜੁੱਤੀ ਆ? ਮੈਂ ਇਹ ਸਮਝਦੀ ਹਾਂ ਵੀ ਔਰਤ ਮਰਦ ਦੇ ਪੈਰ ਦੀ ਜੁੱਤੀ ਨਹੀਂ, ਮਰਦ ਔਰਤ ਦੇ ਪੈਰ ਦੀ ਜੁੱਤੀ ਆ। ਫਿਰ ਮਰਦ ਇਕੱਲਾ ਰਹੇ ਅਤੇ ਕਿਉਂ ਉਹ ਵਿਆਹ ਕਰਾਉਂਦਾ ਦੂਜਾ? ਕਿਉਂ ਆਪਣੇ ਬੱਚਿਆਂ ਨੂੰ ਪਾਲਣ ਦੇ ਖਾਤਰ ਦੂਜੀ ਮਾਂ ਲਿਆਉਂਦਾ? ਫਿਰ ਉਹ ਮਾਂ ਦਾ ਦਰਜਾ ਦੇਵੇ ਨਾ, ਆਪਣੇ ਬੱਚਿਆਂ ਨੂੰ ਮਾਂ ਵੀ ਬਣ ਕੇ ਪਾਲੇ ਅਤੇ ਕਿਤੇ ਪਿਤਾ ਜਿੱਥੇ ਪਿਤਾ ਦਾ ਦਾ ਰੋਲ ਕਰਨਾ ਉੱਥੇ ਪਿਤਾ ਦਾ ਕਰੇ, ਜਿੱਥੇ ਮਾਤਾ ਦਾ ਕਰਨਾ ਮਾਤਾ ਦਾ ਕਰੇ। ਔਰਤ ਆਪਣੇ ਘਰ ਨੂੰ ਸਵਾਰਦੀ ਆ ਹੈ ਨਾ, ਸਾਰੇ ਘਰ ਨੂੰ ਬੰਨ੍ਹ ਲੈਂਦੀ ਆ, ਤਾਂ ਫਿਰ ਵੀ ਆਪਣੇ ਹੈ ਨਾ ਸਮਾਜ ਦੇ ਵਿੱਚ ਇੰਨੀ ਨਿਖੇਧੀ ਕੀਤੀ ਜਾਂਦੀ ਹੈ ਵੀ ਔਰਤ ਮਰਦ ਦੇ ਪੈਰ ਦੀ ਜੁੱਤੀ ਆ। ਚੱਲ ਸਮਝਦੇ ਹਾਂ ਵੀ ਮਰਦ ਪ੍ਰਧਾਨ ਸਮਾਜ ਆ, ਮਰਦ ਦੀ ਚੱਲਦੀ ਆ, ਪਰ ਇੰਨਾ ਵੀ ਨਾ ਕਹੋ ਵੀ ਔਰਤ ਮਰਦ ਦੀ ਹੈ ਨਾ ਪੈਰ ਦੀ ਜੁੱਤੀ ਆ, ਵੀ ਇਹ ਮਰਦ ਤੋਂ ਬਿਨਾਂ ਕੁਛ ਵੀ ਨਹੀਂ ਹੈਗੀ, ਵੀ ਇਹ ਤਾਂ ਜਿਵੇਂ ਮਰਦ ਕਹੂਗਾ ਉਵੇਂ ਚੱਲੂਗੀ। ਨਹੀਂ, ਮੈਂ ਤਾਂ ਇਹੀ ਸਮਝਦੀ ਹਾਂ ਵੀ ਫਿਰ ਮਰਦ ਬਰਾਬਰ ਦਾ ਦਰਜਾ ਰੱਖੇ ਆਪਦਾ। ਔਰਤ ਜਿਵੇਂ ਆਪਣੇ ਬੱਚਿਆਂ ਨੂੰ ਇਕੱਲੇ ਪਾਲ ਸਕਦੀ ਆ ਅਤੇ ਬੱਚਿਆਂ ਨੂੰ ਉਹਦੀ ਡੈਥ ਤੋਂ ਬਾਅਦ ਇਕੱਲੇ ਉਹ ਕਰਦੀ ਆ, ਤਾਂ ਫਿਰ ਮਰਦ ਵੀ ਇਕੱਲੇ ਉਹ ਕਰੇ, ਇਕੱਲਾ ਹੀ ਪਾਲੇ। ਅਤੇ ਹੁਣ ਜੀ ਆਪਾਂ ਇੱਥੇ ਦੱਸਾਂਗੇ, ਤੁਸੀਂ ਪੰਦਰਾਂ ਪੰਦਰਾਂ ਵਲ ਲੈਣੇ ਆ, ਪਹਿਲਾਂ ਤੇਰ੍ਹਾਂ ਤੇਰ੍ਹਾਂ ਅਤੇ ਫਿਰ ਪੰਦਰਾਂ 'ਤੇ ਦੋ ਦੋ ਵਧਾਈ ਜਾਣੇ ਆ। ਕਿੰਨੇ ਮਰਜ਼ੀ ਵਧਾ ਸਕਦੇ ਹੋ, ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਫੁੱਲ ਕਿੰਨਾ ਕੁ ਵੱਡਾ ਕਰਨਾ ਚਾਹੁੰਦੇ ਆ। ਅਤੇ ਨਾਲ ਨਾਲ ਆਪਾਂ ਵੀਡੀਓ ਦੇ ਵਿੱਚ ਗੱਲਾਂ ਵੀ ਕਰਿਆ ਕਰਾਂਗੇ ਸਮਾਜ ਦੇ ਰਿਲੇਟਡ, ਹੈ ਨਾ। ਜਿੰਨੀ ਕੁ ਮੈਨੂੰ ਨੌਲੇਜ ਆ, ਹੈ ਨਾ, ਜਿੱਥੋਂ ਕੁ ਤੱਕ ਮੈਂ ਸੋਚਦੀ ਹਾਂ, ਆਪਾਂ ਉਨੀ ਕੁ ਹੈ ਨਾ ਮੈਂ ਗੱਲ ਕਰਿਆ ਕਰੂੰਗੀ। ਜਿੰਨਾ ਕੁ ਤੁਹਾਨੂੰ ਪਤਾ ਤੁਸੀਂ ਵੀ ਦੱਸਿਆ ਕਰੋ, ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਚਾਹੇ ਚਾਹੇ ਤੁਸੀਂ ਆਪਦੇ ਚੈਨਲ 'ਤੇ ਹੈ ਨਾ ਵੀਡੀਓ 'ਤੇ ਅਪਲੋਡ ਕਰ ਦਿਆ ਕਰੋ। ਅਤੇ ਆਪਾਂ ਸਮਾਜ ਬਾਰੇ ਵੀ ਗੱਲਾਂ ਕਰਨੀਆਂ ਜ਼ਰੂਰੀ ਹੈ, ਕਿਉਂਕਿ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਵਿਚਰਦੇ ਹਾਂ। ਅਤੇ ਇੱਥੇ ਫਿਰ ਆਪਾਂ ਹਾਫ ਹਾਫ ਤੋਂ ਹੀ ਚੱਕਣਾ, ਤੁਸੀਂ ਨਾਲ ਨਾਲ ਇਹ ਚੀਜ਼ਾਂ ਨੂੰ ਦੇਖਣਾ। ਦੇਖੋ, ਆਪਾਂ Bullion Rose ਬਣਾ ਰਹੇ ਹਾਂ, ਨਾਲ ਨਾਲ ਆਪਾਂ ਗੱਲ ਕੀਤੀ, ਕਿਉਂਕਿ ਮੈਨੂੰ ਲੱਗਿਆ ਵੀ ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ। ਅੱਧ ਦੇ ਵਿੱਚ ਹੁਣ ਚੱਕ ਕੇ ਪੰਦਰਾਂ ਆਪਾਂ ਵਲ ਪਾਉਣੇ ਆ। ਇੱਦਾਂ ਸੂਈ ਇੱਦਾਂ ਹੀ ਰੱਖਣੀ ਆ, ਇੱਦਾਂ ਨਾ ਤੁਸੀਂ ਸੂਈ ਨੂੰ ਘੁਮਾ ਲਿਆ ਕਰੋ। ਨਾਲ ਨਾਲ ਆਪਾਂ ਹੈ ਨਾ ਵੀ ਕੰਮ ਵੀ ਸਿੱਖਾਂਗੇ ਅਤੇ ਨਾਲ ਨਾਲ ਆਪਾਂ ਸਮਾਜ ਦੇ ਰਿਲੇਟਡ ਗੱਲਾਂ। ਜੇ ਚੰਗੀਆਂ ਲੱਗਦੀਆਂ ਮੇਰੀਆਂ ਤੁਹਾਨੂੰ ਕੁਝ ਕੁ ਗੱਲਾਂ ਤਾਂ ਜ਼ਰੂਰ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਕਿਸੇ ਨੂੰ ਹੋਰ ਵੀ ਸਿੱਖਣ ਨੂੰ ਮਿਲੇ, ਹੈ ਨਾ। ਅਤੇ ਜ਼ਰੂਰਤ ਹੁੰਦੀ ਹੈ, ਕਈਆਂ ਭੈਣਾਂ ਹੈ ਨਾ ਘਰ ਦੇ ਵਿੱਚ ਇਹ ਕੰਮ ਕਰਦੀਆਂ ਨਹੀਂ ਵੀ, ਕਈ ਇਹਨਾਂ ਨੂੰ ਆਉਂਦਾ ਹੁੰਦਾ ਅਤੇ ਕਈਆਂ ਨੂੰ ਆਉਂਦਾ ਵੀ ਹੁੰਦਾ। ਇਹ ਗੱਲ ਨਹੀਂ ਹੈਗੀ ਵੀ ਆਉਂਦਾ ਨਹੀਂ ਹੁੰਦਾ, ਵਿੱਚ ਬਹੁਤ ਨੂੰ ਆਉਂਦਾ ਵੀ ਹੁੰਦਾ, ਬਹੁਤ ਨੂੰ ਨਹੀਂ ਵੀ ਆਉਂਦਾ ਹੁੰਦਾ। ਅਤੇ ਤੁਸੀਂ ਫਿਰ ਵੀਡੀਓ ਸ਼ੇਅਰ ਕਰਿਆ ਕਰੋ, ਲਾਇਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ।
ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤੇ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਜਿੰਨਾ ਕੁ ਮੈਨੂੰ ਆਉਂਦਾ ਹੈ ਨਾ ਸੂਈ ਵਾਲਾ ਕੰਮ, ਉਨੀ ਕੁ ਮੈਂ ਲੈ ਕੇ ਆਉਂਗੀ ਤੇ ਉਨਾ ਕੁ ਮੈਂ ਦੱਸੂਗੀ ਜਿੰਨੇ ਕਿ ਮੈਨੂੰ ਨੌਲੇਜ ਹੈਗੀ ਹੈ। ਤੇ ਜਿੰਨਾ ਕੁ ਤੁਹਾਨੂੰ ਆ, ਤੁਸੀਂ ਵੀ ਆਪਦੀ ਸ਼ੇਅਰ ਕਰ ਸਕਦੇ ਹੋ ਵੀਡੀਓ। ਤੇ ਇੰਨੇ ਨਾਲ ਆਪਣਾ ਨਾਲ ਤਾਂ ਗੱਲਬਾਤ ਹੋ ਜਾਂਦੀ ਹੈ, ਨਾਲੇ ਜਦੋਂ ਕਮੈਂਟ ਪੜ੍ਹਦੇ ਹਾਂ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਤੇ ਵੀ ਆਪਣਾ ਰਿਸਪੌਂਸ ਹੈ ਨਾ ਲੋਕ ਕੀ ਦਿੰਦੇ ਆ ਆਪਾਂ ਨੂੰ। ਤੇ ਇੱਥੇ ਵੀ ਆਪਾਂ ਪੰਦਰਾਂ ਪੰਦਰਾਂ ਹੀ ਉਹ ਕਰਨੇ ਆ, ਵਲ ਪਾਉਣੇ ਆ। ਜਦੋਂ ਤੁਸੀਂ ਤੇਰਾਂ ਵਾਲੇ ਕੰਪਲੀਟ ਕਰ ਲਏ, ਮਤਲਬ ਕਿ ਤਿੰਨ ਤਿੰਨ ਆਪਾਂ ਤੇਰਾਂ ਵਾਲੇ ਕਰ ਲਏ ਆ, ਤੇ ਜਦੋਂ ਆਪਾਂ ਰੋਜ਼ ਨੂੰ ਵਧਾਈ ਜਾਣਾ, ਤੁਸੀਂ ਕਿੰਨੇ ਵਾਰ ਮਰਜ਼ੀ ਪਾ ਸਕਦੇ ਹੋ, ਇਹਦਾ ਕੋਈ ਚੱਕਰ ਨਹੀਂ। ਤੁਸੀਂ ਸਤਾਰਾਂ ਕਰ ਲਓ, ਪੰਦਰਾਂ, ਪਰ ਰੱਖਿਓ ਕਲੀ 'ਚ, ਜੋਟੇ ਦੇ ਵਿੱਚ ਨਾ ਕਰਿਓ, ਕਲੀ ਦੇ ਵਿੱਚ ਰੱਖਿਓ। ਮਤਲਬ ਕਿ ਸੋਲਾਂ ਨਾ ਕਰਿਓ, ਸਤਾਰਾਂ ਕਰ ਦਿਓ, ਇੱਦਾਂ ਕਰ ਦਿਓ। ਜੋਟੇ ਦੇ ਵਿੱਚ ਅੱਠ ਅੱਠ ਆਪਾਂ ਸਟਾਰਟਿੰਗ ਦੇ ਵਿੱਚ ਪਾਈ ਸੀ, ਤੇ ਹੁਣ ਮੇਰਾ ਧਾਗਾ ਵੀ ਖਤਮ ਹੋਣ ਵਾਲਾ ਤੇ ਆਪਾਂ ਰੋਜ਼ ਨੂੰ ਵੀ ਕੰਪਲੀਟ ਕਰ ਲਿਆ। ਥੋੜ੍ਹਾ ਜਿਹਾ ਇੱਥੋਂ ਸੂਈ ਨੂੰ ਢਿੱਲਾ ਛੱਡ ਦਿਆ ਕਰੋ, ਇੱਦਾਂ ਘੁਮਾ ਕੇ ਤੁਸੀਂ ਇਸ ਤਰੀਕੇ ਨਾਲ ਘੁਮਾ ਲਿਆ ਕਰੋ ਸੂਈ ਨੂੰ, ਤੇ ਇਹ ਬਿਲਕੁਲ ਵੀ ਈਜੀ ਤਰੀਕੇ ਨਾਲ ਨਿਕਲ ਜਾਂਦਾ। ਇੱਕ ਦੋ ਵਾਰ ਆਪਾਂ ਪ੍ਰੈਕਟਿਸ ਕਰਾਂਗੇ ਤਾਂ ਸਾਰਾ ਕੁਛ ਆਪਾਂ ਨੂੰ ਆਉਣ ਲੱਗ ਜਾਂਦਾ। ਇਹ ਨਹੀਂ ਹੁੰਦਾ ਵੀ ਆਪਾਂ ਨੂੰ ਆਉਂਦਾ ਨਹੀਂ ਹੈ ਨਾ, ਤੇ ਆਪਾਂ ਨੂੰ ਈਜੀ ਤਰੀਕੇ ਨਾਲ ਹੀ ਜਿੱਥੇ ਬਸ ਹਾਫ 'ਤੇ ਇਹਨੂੰ ਅੱਧ 'ਤੇ ਕੱਢਿਆ ਕਰੋ ਸੂਈ ਨੂੰ, ਇੱਥੇ ਆਪਣਾ ਰੋਜ਼ ਕੰਪਲੀਟ ਹੋ ਜੂ। ਤੇ ਇਹ ਮੈਂ ਇੰਨੀ ਕੁ ਘੱਟ ਵਲ ਪਾਉਂਗੀ ਕਿਉਂਕਿ ਮੇਰੇ ਕੋਲ ਧਾਗਾ ਥੋੜ੍ਹਾ। ਤੁਸੀਂ ਮੈਨੂੰ ਧਾਗਾ ਹੋਰ ਲੈਣਾ ਪਊਗਾ। ਤੇ ਕੰਪਲੀਟ ਆਪਾਂ ਰੋਜ਼ ਕਰਤਾ। ਤੇ ਤੁਹਾਨੂੰ ਮੇਰੀ ਗੱਲਬਾਤ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੇ ਫਿਰ ਆਪਾਂ ਵੀਡੀਓ ਹੋਰ ਵੀ ਲੈ ਕੇ ਆਵਾਂਗੇ। ਆਹ ਥੋੜ੍ਹਾ ਜਿਹਾ ਮੇਰਾ ਧਾਗਾ ਹੁਣ ਘੱਟ ਰਹਿ ਗਿਆ ਸੀ, ਇਸ ਕਰਕੇ ਇੱਦਾਂ ਜਿਹਾ ਬਣਾਉਣਾ ਪੈ ਗਿਆ ਮੈਨੂੰ ਥੋੜ੍ਹਾ ਜਿਹਾ। ਇੱਕ ਦੋ ਵਲ ਹੋਰ ਪੈ ਜਾਂਦੇ, ਆਪਣਾ ਰੋਜ਼ ਕੰਪਲੀਟ ਹੈ। ਤੇ ਇਹਨੂੰ ਨੀਚੇ ਤੋਂ ਗੰਢ ਗੰਢ ਜ਼ਰੂਰ ਦੇ ਦਿਓ। ਮੇਰਾ ਧਾਗਾ ਖਤਮ ਹੋ ਗਿਆ, ਇਸ ਕਰਕੇ ਮੈਥੋਂ ਗੰਢ ਦੇ ਵੀ ਸਕਦੀ ਹਾਂ, ਚੱਲ ਜੇ ਦਿੱਤੀ ਗਈ, ਕਿਉਂਕਿ ਇਹ ਤਾਂ ਮੈਂ ਤੁਹਾਨੂੰ ਵੀ ਹੱਬੀ ਮਤਲਬ ਕਿ ਪੁਰਾਣੇ ਕੱਪੜੇ 'ਤੇ ਹੀ ਦੱਸਿਆ। ਤੁਸੀਂ ਇੱਥੇ ਵਲ ਦੇ ਕੇ ਗੰਢ ਦੇਣੀ ਆ, ਇੱਦਾਂ ਜਿੱਦਾਂ ਵਲ ਪਿਆ ਨਾ, ਇਸ ਤਰੀਕੇ ਨਾਲ ਗੰਢ ਦਿਓ, ਜਾਂ ਤੁਸੀਂ ਇਸ ਤਰੀਕੇ ਨਾਲ ਦੇ ਦਿਓ, ਨਹੀਂ ਵਲ ਦੇ ਵਿੱਚ ਪਾ ਕੇ ਦੇ ਦਿਓ। ਤੇ ਇਸ ਤਰੀਕੇ ਨਾਲ ਰੋਜ਼ ਬਣਾ ਲਿਓ।
ਦੇਖੋ ਕਿੰਨਾ ਸੋਹਣਾ ਬਣਿਆ। ਤੇ ਆਹ ਸਾਡੇ ਮੇਰੇ ਕੋਲ ਕੁੜੀ ਸਿੱਖਦੀ ਆ, ਉਹਨੇ ਬਣਾਇਆ ਤੇ ਆਹ ਵਾਲਾ ਮੈਂ ਬਣਾਇਆ ਜੀ, ਹੁਣ ਤੁਹਾਨੂੰ ਦਿਖਾ ਰਹੀ ਹਾਂ। ਤੇ ਇਹ ਬਹੁਤ ਸੋਹਣਾ ਬਣਦਾ ਜਦੋਂ ਆਪਾਂ ਬਣਾਉਂਦੇ ਆ। ਤੇ ਜੇ ਨਾ ਕਰ ਸੌਰੀ ਜੇਕਰ ਤੁਹਾਨੂੰ ਨਹੀਂ ਪਤਾ ਲੱਗਿਆ ਹੈ ਨਾ ਵੀਡੀਓ ਦਾ, ਨਹੀਂ ਦੇਖ ਕੇ, ਇੱਕ ਵਾਰੀ ਆਪਾਂ ਅੱਠ ਅੱਠ ਪਾਏ ਆ ਤੇ ਫਿਰ ਆ ਤੇਰ੍ਹਾਂ ਤੇਰ੍ਹਾਂ ਪਾਏ ਆ ਤੇ ਫਿਰ ਆਹ ਆਪਾਂ ਪੰਦਰਾਂ ਪੰਦਰਾਂ ਪਾਏ ਆ। ਆਹ ਸਾਰੇ ਵਾਲੇ ਪਿੰਕ ਵਾਲੇ ਪੰਦਰਾਂ, ਵਾਈਟ ਤੇ ਆਹ ਤੇਰ੍ਹਾਂ ਤੇ ਦੋ ਜਿਹੜੇ ਵਿਚਾਲੇ ਆ ਇਹ ਅੱਠ ਅੱਠ ਆਪਾਂ ਵਲ ਪਾਏ ਆ, ਇਸ ਤਰੀਕੇ ਨਾਲ ਪਾਏ ਆ। ਤੇ ਤੁਸੀਂ ਜੇ ਗਾਹਾਂ ਵਧਾਉਣਾ ਇੱਥੇ ਸਤਾਰਾਂ ਵਾਲੇ ਕਰ ਸਕਦੇ ਹੋ, ਇਹ ਤਿੰਨ ਇੱਥੇ ਆ ਜਾਣਗੇ। ਤੇ ਹੁਣ ਆਪਣਾ ਧਾਗਾ ਖਤਮ ਹੋ ਗਿਆ, ਇਸ ਕਰਕੇ ਇੱਕ ਆਪਾਂ ਸਫਾਈ ਵੀ ਉਨੇ ਦੀ ਉਨੇ ਦੀ ਕੀਤੀ ਸੀ ਛੋਟੇ ਰੋਜ਼ ਦੀ। ਤੁਸੀਂ ਕਿੰਨਾ ਵੀ ਵੱਡਾ ਛੋਟਾ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਜੀ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।